ਲਓ ਜੀ, ਭੈਣਾਂ ਦੀ ਡਿਮਾਂਡ ਤੇ ਸਪੈਸ਼ਲ ਮੰਗਾ ਲਏ ਆਪਾਂ ਜਾਰਜੱਟ ਦੇ ਸੂਟ, ਨਾਲ ਹੈਗਾ ਔਰਗੈਂਜਾ ਦਾ ਦੁਪੱਟਾ। ਓਏ ਹੋਏ ਹੋਏ ਹੋਏ, ਕਿਆ ਬਾਤਾਂ ਜੀ! ਪੂਰੀ ਘੈਂਟ ਗੱਲਬਾਤ ਆ। ਸੀਕੁਐਂਸ ਦਾ ਕੰਮ ਕੀਤਾ ਹੋਇਆ, ਜਾਰਜੱਟ ਦੀ ਸ਼ਰਟ, ਜਾਰਜੱਟ ਦੀ ਬਾਟਮ ਦੇ ਨਾਲ ਆ ਗਿਆ ਔਰਗੈਂਜ਼ਾ ਦਾ ਦੁਪੱਟਾ, 998 ਰੁਪਏ ਦੇ ਵਿੱਚ। ਓਪਨ ਚੈਲੰਜ ਹੈ ਜੀ, 998 ਰੁਪਏ ਦੇ ਵਿੱਚ। ਸਕਰੀਨਸ਼ਾਟ ਕਰ ਲਓ ਤੇ ਜਲਦੀ ਜਲਦੀ ਬੁੱਕ ਕਰਾ ਦਿਓ। ਲਓ ਜੀ, ਆਫ ਵਾਈਟ ਆ ਗਿਆ। ਆਫ ਵਾਈਟ ਮਿਲ ਜੂਗਾ, ਸੇਮ ਮਾਡਲ ਨਾਲ ਦੇ ਪੀਸ ਆ ਜੀ। ਓਕੇ ਰਿਪੋਰਟਾਂ ਤੇ ਗੱਲਬਾਤ ਹੈਗੀ ਆ ਪੂਰੀ ਘੈਂਟ। ਸਕਰੀਨਸ਼ਾਟ ਕਰੀ ਚੱਲੋ ਤੇ ਜਲਦੀ ਜਲਦੀ ਬੁੱਕ ਕਰਾ ਦਿਓ। ਆਫ ਵਾਈਟ ਕਲਰ ਦਾ ਸੂਟ ਆ। ਲੈ ਵੀ ਚੱਕ ਲਾ। ਪਿਓਰ ਵਾਈਟ ਵੀ ਮਿਲ ਜੂਗਾ ਜੀ, ਪਿਓਰ ਵਾਈਟ। ਸਕਰੀਨਸ਼ਾਟ ਮਾਰ ਕੇ ਨਾਲ ਲਿਖ ਕੇ ਭੇਜ ਦਿਓ ਕਿਹੜਾ ਰੰਗ ਲੈਣਾਗਾ ਜੀ। 998, ਜਿੰਨੇ ਮਰਜ਼ੀ ਆਨਲਾਈਨ ਮੰਗਾਓ ਤੇ ਜਿੰਨੇ ਮਰਜ਼ੀ ਦੁਕਾਨ ਤੇ ਲਓ। ਗੱਲਬਾਤ ਪੂਰੀ ਘੈਂਟ ਆ। ਮਾਡਲ ਵਾਲਾ ਪੀਸ ਚੱਕੀ ਚੱਲ ਵੀ ਨਾਲ ਦੀ ਨਾਲ। ਲਓ ਜੀ, ਲਾਈਟ ਪੀਚ ਕਲਰ ਆ ਗਿਆ, ਲਾਈਟ ਪੀਚ ਕਲਰ ਦਾ। ਪੂਰੀ ਘੈਂਟ ਗੱਲਬਾਤ ਆ। ਓਕੇ ਰਿਪੋਰਟ, 998, ਸ਼ਿਪਿੰਗ ਕਰ ਦਾਂਗੇ ਬਿਲਕੁਲ ਫ੍ਰੀ। ਬਸ ਸਕਰੀਨਸ਼ਾਟ ਕਰਕੇ ਜਲਦੀ ਜਲਦੀ ਬੁੱਕ ਕਰਾ ਦਿਓ ਜੀ। ਪੂਰੀ ਘੈਂਟ ਗੱਲਬਾਤ ਆ ਜੀ। ਲਾਸਟ ਕਲਰ ਆ ਗਿਆ ਜੀ ਫਰੋਜੀ। ਓਕੇ ਰਿਪੋਰਟਾਂ ਜੀ। ਜਾਰਜੱਟ ਦੀ ਸ਼ਰਟ, ਜਾਰਜੱਟ ਦੀ ਬਾਟਮ ਤੇ ਨਾਲ ਆ ਗਿਆ ਔਰਗੈਂਜ਼ਾ ਦਾ ਦੁਪੱਟਾ, 998 ਰੁਪਏ ਦੇ ਵਿੱਚ। ਸਕਰੀਨਸ਼ਾਟ ਕਰੀ ਚੱਲੋ, ਜਲਦੀ ਜਲਦੀ ਬੁੱਕ ਕਰਾ ਦਿਓ ਜੀ। ਓਕੇ ਰਿਪੋਰਟ ਆ ਜੀ, ਗੱਲਬਾਤ ਪੂਰੀ।